ਗੁਰਦੁਆਰਾ ਸੱਚਾ ਸੌਦਾ ਅੱਜ ਇਹ ਪਵਿੱਤਰ ਸਥਾਨ ਜ਼ਿਲ੍ਹਾ nanakana sahib ਦੇ ਫਰੂਕਾਬਾਦ ਸ਼ਹਿਰ ਵਿੱਚ ਸਥਿਤ ਹੈ, ਪਰ ਪਹਿਲਾਂ pakistan ਦੇ ਜ਼ਿਲ੍ਹਾ ਸ਼ੇਖੂਪੁਰਾ ਦੇ ਚੂਰਖਾਨਾ ਨਾਮਕ ਸਥਾਨ ਵਿੱਚ ਜਾਣਿਆ ਜਾਂਦਾ ਸੀ। ਇਸ ਇਲਾਕੇ ਨੂੰ ਸੰਦਲਬਾਰ ਵੀ ਕਿਹਾ ਜਾਂਦਾ ਹੈ। ਜ਼ਿਲ੍ਹਾ ਸ਼ੇਖੂਪੁਰਾ ਪਹਿਲਾਂ ਗੁੱਜਰਾਂਵਾਲੇ ਦਾ ਹਿੱਸਾ ਹੁੰਦਾ ਸੀ। nanakana sahib ਤੋਂ ਲਗਭਗ ਚਾਲੀ ਕਿਲੋਮੀਟਰ ਦੀ ਦੂਰੀ ਤੇ ਇਹ ਪਵਿੱਤਰ ਥਾਂ ਸਥਿਤ ਹੈ। ਗੁਰਦੁਆਰਾ ਸੱਚਾ ਸੌਦਾ, ਜਿੱਥੇ ਬਾਬਾ ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਪ੍ਰਥਾ ਚਲਾਈ। ਗੁਰੂ ਨਾਨਕ ਦੇਵ ਜੀ ਨੇ ਇੱਥੇ ਮਾਲਕ ਦਾ ਸੁਨੇਹਾ ਲੋਕਾਂ ਤੱਕ ਪਹੁੰਚਾਇਆ। ਗੁਰੂ ਸਾਹਿਬ ਨੇ ਉਸ ਸਮੇਂ ਤੋਂ ਹੀ ਲੋਕਾਂ ਨੂੰ ਸਿਖਾਇਆ ਕਿ ਲੰਗਰ ਦੀ ਸੇਵਾ ਵਿੱਚ ਸਭ ਇੱਕੋ ਜਿਹੇ ਹਨ। ਗੁਰੂ ਸਾਹਿਬ ਦੀ ਇਹ ਰੀਤ ਅੱਜ ਤੱਕ ਇਸ ਗੁਰਦੁਆਰੇ ਵਿੱਚ ਚੱਲ ਰਹੀ ਹੈ। ਇੱਥੇ ਹਰ ਕੋਈ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ ਇੱਕੋ ਹੀ ਪੰਗਤ ਵਿੱਚ ਬੈਠ ਕੇ ਲੰਗਰ ਛਕਦਾ ਹੈ। ਇੱਥੇ ਮਰਦ, ਔਰਤ, ਬੱਚੇ, ਬਜ਼ੁਰਗ ਹਰ ਕੋਈ ਸੇਵਾ ਕਰ ਸਕਦਾ ਹੈ। ਜੋ ਵੀ ਬੰਦਾ ਆਪਣੇ ਦਿਲੋਂ ਰੱਬ ਦੀ ਸੇਵਾ ਲਈ ਕੁਝ ਕਰਨਾ ਚਾਹੁੰਦਾ ਹੈ, ਉਹ ਆਪਣੇ ਧਨ ਵਿੱਚੋਂ ਖਰਚ ਕਰਕੇ ਸਾਧ ਸੰਗਤ ਲਈ ਲੰਗਰ ਚਲਾਉਂਦਾ ਹੈ। ਇਹੋ ਹੀ ਰਾਹ ਹੈ ਜਿਸ ਨਾਲ ਗੁਰੂ ਸਾਹਿਬ ਦੀ ਕਿਰਪਾ ਪ੍ਰਾਪਤ ਹੁੰਦੀ ਹੈ। ਇਤਿਹਾਸਕਾਰ ਲਿਖਦੇ ਹਨ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਕੁਝ ਪੈਸੇ ਦਿੱਤੇ ਅਤੇ ਉਹਨਾਂ ਨੂੰ ਮੰਡੀ ਵਿੱਚ ਜਾ ਕੇ ਕੋਈ ਸੌਦਾ ਖਰੀਦਣ ਲਈ ਕਿਹਾ। ਗੁਰੂ ਸਾਹਿਬ ਆਪਣੇ ਸਾਥੀਆਂ ਸਮੇਤ ਮੰਡੀ ਵੱਲ ਚੱਲ ਪਏ। ਜਦੋਂ ਉਹ ਇੱਕ ਨੇੜਲੇ ਜੰਗਲ ਤੋਂ ਗੁਜ਼ਰ ਰਹੇ ਸਨ, ਉਹਨਾਂ ਨੇ ਦੇਖਿਆ ਕਿ ਕੁਝ ਫਕੀਰ ਭੁੱਖੇ ਬੈਠੇ ਹਨ। ਗੁਰੂ ਜੀ ਨੇ ਉਹਨਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਅਤੇ ਉਹਨਾਂ ਨੂੰ ਕੱਪੜੇ ਵੀ ਦਵਾਏ, ਉਸ ਪੈਸੇ ਨਾਲ ਜੋ ਕਾਰੋਬਾਰ ਲਈ ਦਿੱਤੇ ਗਏ ਸਨ। ਅਸਲ ਵਿੱਚ ਸੱਚਾ ਸੌਦਾ ਕੀਤਾ। ਭੁੱਖਿਆਂ ਦੀ ਸੇਵਾ ਕਰਕੇ ਗੁਰੂ ਨਾਨਕ ਦੇਵ ਜੀ ਨੇ ਅਸਲੀ ਧਨ ਕਮਾਇਆ। ਗੁਰੂ ਸਾਹਿਬ ਨੇ ਆਪਣੇ ਸਾਥੀਆਂ ਨੂੰ ਵੀ ਸਮਝਾਇਆ, ਸੱਚਾ ਧਨ ਉਹ ਹੈ ਜੋ ਲੋਕਾਂ ਦੀ ਭਲਾਈ ਲਈ ਵਰਤਿਆ ਜਾਵੇ। ਇਸ ਸਮੇਂ ਸੰਤ ਨਰਾਇਣ ਜੀ, ਜੋ ਉਦਾਸੀ ਪਰੰਪਰਾ ਦੇ ਮੁਖੀ ਸਨ, ਉਹ ਵੀ ਇੱਥੇ ਆਏ ਅਤੇ ਗੁਰੂ ਜੀ ਦੇ ਲੰਗਰ ਨੂੰ ਛਕਿਆ। ਇਸੇ ਕਰਕੇ ਅੱਜ ਵੀ ਦੁਨੀਆ ਭਰ ਵਿੱਚ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਨ, ਉੱਥੇ ਹੀ ਲੰਗਰ ਦੀ ਰੀਤ ਚੱਲਦੀ ਹੈ। ਡਾਕਟਰ ਦਲਬੀਰ ਸਿੰਘ ਪੰਨੂ ਆਪਣੀ ਕਿਤਾਬ ਦਾ Sikh heritage beyond border ਵਿੱਚ ਲਿਖਦੇ ਹਨ ਕਿ ਉਸ ਦੌਰ ਵਿੱਚ ਚਾਂਦੀ ਦੇ ਸਿੱਕੇ ਚੱਲਦੇ ਸਨ। ਕੁਝ ਇਤਿਹਾਸਕਾਰਾਂ ਦੇ ਮੁਤਾਬਿਕ ਪੰਦਰਾਂ ਸੌ ਚਾਲੀ ਤੋਂ ਪੰਦਰਾਂ ਸੌ ਛਿਆਲੀ ਦੇ ਦਰਮਿਆਨ ਸ਼ੇਰ ਸ਼ਾਹ ਸੂਰੀ ਨੇ ਚਾਂਦੀ ਦੇ ਨਵੇਂ ਸਿੱਕੇ ਜਾਰੀ ਕੀਤੇ। ਪਹਿਲੀ ਵਾਰ ਕਾਗਜ਼ ਦੇ ਦਸ ਰੁਪਏ ਦੇ ਨੋਟ ਉਸ ਦੌਰ ਵਿੱਚ ਲਗਭਗ ਜਾਰੀ ਹੋਏ, ਪਰ ਮੁਗਲਾਂ ਤੋਂ ਬਹੁਤ ਪਹਿਲਾਂ ਹੀ ਚੰਦਰਗੁਪਤ ਮੌਰੀਆ ਦੇ ਸਮੇਂ ਵਿੱਚ ਵੱਖ-ਵੱਖ ਕਿਸਮਾਂ ਦੇ ਸਿੱਕੇ ਚੱਲਦੇ ਸਨ। ਹਰਿਦੁਆਰ ਦੇ ਹੁਕਮਰਾਨ ਨੇ ਵੀ ਆਪਣੇ ਨਾਮ ਦੇ ਸਿੱਕੇ ਚਲਾਏ ਸਨ।
ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਦੌਰਾਨ ਗੁਰਦੁਆਰੇ ਦੇ ਲੰਗਰ ਲਈ ਇੱਕੀ ਸੌ ਛਿਹੱਤਰ ਕਨਾਲ ਜ਼ਮੀਨ ਦਾਨ ਕੀਤੀ। ਇਸ ਤੋਂ ਇਲਾਵਾ ਦੋ ਸੌ ਗਿਆਰਾਂ ਕਨਾਲ ਹੋਰ ਵੀ ਜ਼ਮੀਨ ਦਿੱਤੀ। ਸਾਲ ਅਠਾਰਾਂ ਸੌ ਚਾਲੀ ਵਿੱਚ ਭਾਈ ਕਿਰਪਾ ਰਾਮ ਜੀ ਨੇ ਇੱਥੇ ਇੱਕ ਪੱਕਾ ਗੁਰਦੁਆਰਾ ਤਾਮੀਰ ਕਰਵਾਇਆ। ਪਰ ਦੋਸਤੋ, ਇਤਿਹਾਸ ਹਮੇਸ਼ਾ ਆਸਾਨ ਨਹੀਂ ਰਿਹਾ। ਉੱਨੀ ਸੌ ਸੰਤਾਲੀ ਦੇ ਵੰਡ ਤੋਂ ਬਾਅਦ ਜਦੋਂ pakistan ਬਣਿਆ ਤਾਂ ਕਈ ਇਤਿਹਾਸਿਕ ਗੁਰਦੁਆਰੇ ਬੇਸਹਾਰਾ ਰਹਿ ਗਏ। ਗੁਰਦੁਆਰਾ ਸੱਚਾ ਸੌਦਾ ਸਾਹਿਬ ਵੀ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਬਾਨਵੇਂ ਤੱਕ ਬੰਦ ਰਿਹਾ। ਨਾ ਕੋਈ ਲੰਗਰ, ਨਾ ਕੋਈ ਸੰਗਤ, ਸਿਰਫ ਖਾਮੋਸ਼ੀ। ਇਤਿਹਾਸਕਾਰ ਲਿਖਦੇ ਹਨ ਕਿ ਉੱਨੀ ਸੌ ਬਾਨਵੇਂ ਵਿੱਚ ਕੁਝ ਲੋਕਾਂ ਨੇ ਇਸ ਗੁਰਦੁਆਰੇ ਦੀ ਧਰਤੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। pakistan ਵਿੱਚ ਰਹਿਣ ਵਾਲੇ ਸਿੱਖ ਸੇਵਾਦਾਰ ਖੜ੍ਹੇ ਹੋ ਗਏ। ਸਰਦਾਰ ਸੁੱਚਾ ਸਿੰਘ ਹੋਰ ਸੇਵਾਦਾਰਾਂ ਸਮੇਤ ਅੰਦਰ ਹੀ ਰਹੇ, ਕੀਰਤਨ ਕਰਦੇ ਰਹੇ, ਲੰਗਰ ਚਲਾਉਂਦੇ ਰਹੇ, ਪਰ ਵਿਰੋਧੀਆਂ ਨੇ ਹਮਲਾ ਕਰ ਦਿੱਤਾ। ਉਸ ਹਮਲੇ ਵਿੱਚ ਸਰਦਾਰ ਸੁੱਚਾ ਸਿੰਘ ਅਤੇ ਕੁਝ ਹੋਰ ਸੇਵਾਦਾਰਾਂ ਨੇ ਆਪਣੀ ਸ਼ਹੀਦੀ ਦੇ ਕੇ ਇਹ ਧਰਤੀ ਬਚਾਈ। ਇਹ ਸਿਰਫ ਇਤਿਹਾਸ ਨਹੀਂ, ਇੱਕ ਸਾਡੇ ਲਈ ਇੱਕ ਵੱਡਾ ਸਬਕ ਹੈ। ਸ਼ਹੀਦੀ ਤੋਂ ਬਾਅਦ ਐਸ ਜੀ ਪੀ ਸੀ ਅਤੇ pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤਾਂ ਦੇ ਦਬਾਅ ਤੇ ਕਾਰਵਾਈ ਕੀਤੀ। pakistan ਸਰਕਾਰ ਨੇ ਫੈਸਲਾ ਲਿਆ, ਇਹ ਗੁਰਦੁਆਰਾ ਸਿੱਖਾਂ ਨੂੰ ਵਾਪਿਸ ਦਿੱਤਾ ਜਾਵੇ। ਉੱਨੀ ਸੌ ਬਾਨਵੇਂ ਦੇ ਆਖਰੀ ਮਹੀਨਿਆਂ ਵਿੱਚ ਇਹ ਗੁਰਦੁਆਰਾ ਮੁੜ ਖੋਲ੍ਹਿਆ ਗਿਆ। ਉਸ ਤੋਂ ਬਾਅਦ ਰੋਜ਼ਾਨਾ ਦਰਬਾਰ ਖੁੱਲ੍ਹਦਾ ਹੈ, ਲੰਗਰ ਚੱਲਦਾ ਹੈ। ਹਰ ਸਾਲ ਗੁਰਪੁਰਬ ਅਤੇ ਵਿਸਾਖੀ ਤੇ ਹਜ਼ਾਰਾਂ ਯਾਤਰੀ ਇੱਥੇ ਆਉਂਦੇ ਹਨ। ਅੱਜ ਗੁਰਦੁਆਰਾ ਸੱਚਾ ਸੌਦਾ ਸਾਹਿਬ ਸਾਡੇ ਸਾਹਮਣੇ ਖੜ੍ਹਾ ਹੈ, ਕੇਵਲ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਦਾ ਨਹੀਂ, ਸਗੋਂ ਸਿੱਖ ਸੇਵਾਦਾਰਾਂ ਦੀ ਸ਼ਹੀਦੀ ਦਾ ਵੀ ਜਿਉਂਦਾ ਨਿਸ਼ਾਨ ਹੈ। ਇਹ ਸਾਨੂੰ ਸਿਖਾਉਂਦਾ ਹੈ, ਆਪਣਾ ਧਨ, ਆਪਣੀ ਤਾਕਤ, ਆਪਣਾ ਸਮਾਂ ਜੇ ਹੋਰਨਾਂ ਦੀ ਭਲਾਈ ਵਿੱਚ ਲਗਾਇਆ ਜਾਵੇ ਤਾਂ ਉਹੀ ਹੈ ਸੱਚਾ ਸੌਦਾ। ਆਓ ਅਸੀਂ ਵੀ ਗੁਰੂ ਨਾਨਕ ਦੇਵ ਜੀ ਦੇ ਇਸ ਉਪਦੇਸ਼ ਤੇ ਅਮਲ ਕਰੀਏ। ਗੁਰਦੁਆਰਾ ਸੱਚਾ ਸੌਦਾ ਸਾਹਿਬ ਦਾ ਇਤਿਹਾਸ ਸਾਨੂੰ ਸਿਰਫ ਪ੍ਰੇਰਣਾ ਹੀ ਨਹੀਂ, ਹੌਸਲਾ ਵੀ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।